ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਦੀ ਬੀਤੇ ਦਿਨੀ ਸਾਈ ਨਗਰ ਦੇ ਵਿੱਚ ਸੂਅਰ ਟੁੱਟਣ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਜਿਸ ਦੇ ਕਰਕੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਈ ਘਰਾਂ ਦੇ ਅੱਜ ਵੀ ਚੁੱਲ੍ਹੇ ਨਹੀਂ ਜਲੇ ਜਿਸ ਦੇ ਸੰਬੰਧ ਵਿੱਚ ਅੱਜ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਵੱਲੋਂ ਉੱਥੇ ਲੰਗਰ ਦੀ ਸੇਵਾ ਕੀਤੀ ਗਈ ਜਿਹੜੇ ਜ਼ਰੂਰਤਮੰਦ ਘਰ ਸੀਗੇ ਜਿਨ੍ਹਾਂ ਦੇ ਘਰੇ ਰੋਟੀ ਵੀ ਨਹੀਂ ਸੀ ਬਣੀ ਉਹਨਾਂ ਦੇ ਘਰ ਤੱਕ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਵੱਲੋਂ ਲੰਗਰ ਪਚਾ ਕੇ ਜਿਹੜੀ ਸੇਵਾ ਕੀਤੀ ਗਈ ਹੈ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਵੱਧ ਛੜ ਕੇ ਇਹਦੇ ਵਿੱਚ ਹਿੱਸਾ ਲੈ ਕੇ ਉਹਨਾਂ ਦੀ ਸੇਵਾ ਕੀਤੀ ਜਾਵੇ ਤਾਂ ਕਿ ਜੋ ਗਰੀਬ ਪਰਿਵਾਰ ਹਨ ਉਹਨਾਂ ਦੇ ਘਰ ਦਾ ਚੁੱਲਾ ਜਲ ਸਕੇ ਤੇ ਉਹਨਾਂ ਦੀ ਮਦਦ ਕੀਤੀ ਜਾਵੇ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਸਾਈਂ ਨਗਰ ਦੀਆਂ ਜਿੱਥੇ ਕੀ ਹੈ ਅੱਜ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ना on ਇਹਨੂੰ ਕਾਲ ਮਿਲਿਆ ਅੱਜ ਇਹਨੂੰ ਦੇ ਦੋ ਹਲੋ ਇਹ ਰੋਟੀ ਇੱਕ ਪਲੇਟ ਹੋਰ ਇੱਕ ਹੋਰ ਦਿਨ ਲੈਕਾ ਪੂਰਿਆ ਦੇ ਦੋ ਨਾ ਉਧਰ ਆਣਾ ਹਾਂਜੀ ਮੈਡਮ ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਪਹੁੰਚੇ ਲੰਗਰ ਲੈ ਕੇ ਨਮਸਤੇ ਮੈਂ ਹਰਮਨ ਸਮਾਜ ਸੇਵਿਕਾ ਹਲੋ ਬੇਟਾ ਸਾਡੇ ਪਰਸੋ ਦਾ ਬਟਿੰਡਾ ਸ਼ਹਿਰ ਵਿੱਚ ਸਾਈ ਨਗਰ ਵਿੱਚ ਬਹੁਤ ਹੀ ਮਾੜਾ ਹਾਲ ਹੋਇਆ ਕਿ ਇਹ ਦੁਖਦਾਈ ਘਟਨਾ ਹੈ ਕਿ ਇੱਕ ਤਰ੍ਹਾਂ ਦੀ ਦੇਖੋ ਸਰਕਾਰਾਂ ਨੂੰ ਵੀ ਚਾਹੀਦਾ ਹੈਗਾ ਇਹਨਾਂ ਦੇ ਲਈ ਸੋਚਣਾ ਚਾਹੀਦਾ ਹੈਗਾ ਪਰ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਹੈਗੀਆਂ ਉਹਨਾਂ ਨੇ ਆਪਣੇ ਲੈਵਲ ਤੇ ਇਹਨਾਂ ਦਾ ਕੀਤਾ ਤੇ ਸਾਨੂੰ ਵੀ ਬੜਾ ਦੁੱਖ ਹੋਇਆ ਸੁਣ ਕੇ ਕਿ ਸਾਡੇ ਬਟਿੰਡਾ ਸ਼ਹਿਰ ਚ ਸਾਈ ਨਗਰ ਚ ਇਦਾਂ ਬਾੜ ਜੀ ਇਕਦਮ ਆਈਏ ਬੰਨੇ ਟੁੱਟਣ ਕਰਕੇ ਲੋਕਾਂ ਬਹੁਤ ਮਾੜਾ ਹਾਲ ਹੈਗਾ ਜਿੰਨੇ ਕਿਸੇ ਨੇ ਵਿਚਾਰੇ ਰੋਟੀ ਵੀ ਨਹੀਂ ਬਣਾਈ ਇਹ ਸੇ ਵੀ ਸਾਡੀ ਸੰਸਥਾ ਵੱਲੋਂ ਇਹ ਉਪਰਾਲਾ ਹੁੰਦਾ ਰਹਿੰਦਾ ਹੈਗਾ ਤੇ ਅਸੀਂ ਵੀ ਅੱਜ ਇਹਨਾਂ ਵਾਸਤੇ ਇਹ ਲੰਗਰ ਲਗਾਇਆ ਹੈ ਹਲੋ ਤੁਸੀਂ ਇੱਥੇ ਪਹੁੰਚੋ ਕਿੰਨਾ ਨੁਕਸਾਨ ਦੇਖਿਆ ਲੋਕਾਂ ਨੇ ਇੱਥੇ ਕਾਫੀ ਨੁਕਸਾਨ ਦੇਖਿਆ ਹੈ ਸਰ ਅਸੀਂ ਆਕਰਮ ਚੈਨਲ ਆ ਦੇਖੋ ਹਲੇ ਤੱਕ ਵੀ ਚੁੱਲ੍ਹੇ ਨਹੀਂ ਬਲੇਗੇ ਇਹ ਬੱਚੇ ਇੰਦਰ ਲੈਂ ਆ ਰਹੇ ਹਾਂਜੀ ਐਸੇ ਇਹੀ ਕਹਿਣਾ ਚਾਹੁੰਦੇ ਆ ਕਿ ਦੇਖੋ ਕਿੰਨਾ ਮਾੜਾ ਹਾਲ ਹੈਗਾ ਦੇਖੋ ਉਹਨਾਂ ਨੇ ਵਿਚਾਰੇ 3 ਦਿਨ ਹੋ ਗਏ ਉਹਨਾਂ ਦੇ ਚੁੱਲ੍ਹੇ ਵੀ ਨਹੀਂ ਬਲੇ ਹੈਗੇ ਤੇ ਸਾਡੀ ਸੰਸਥਾ ਇਦਾਂ ਦੇ ਪ੍ਰਾਲੇ ਕਰਦੀ ਰਹਿੰਦੀ ਐ ਸੋ ਅਸੀਂ ਇਸੇ ਕਰਕੇ ਇੱਥੇ ਪਹੁੰਚੇ ਹਾਂ ਇਹਨਾਂ ਨੇ ਲੰਗਰ ਪਾਣੀ ਦਾ ਇੰਚਾਰਜ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਮਦਦ ਸੋ ਹੋਰ ਮਾਈਏ ਟ੍ਰਾਈ ਕੀ ਹੈ ਜਾਂ ਨਹੀਂ ਹੈ ਹਾਂਜੀ ਮੈਨੂੰ ਤਾਂ ਲੱਗਦਾ ਨਹੀਂ ਸਰਕਾਰ ਵੱਲੋਂ ਕੋਈ ਇਦਾਂ ਦਾ ਕੁਝ ਹੋਇਆ ਹੈਗਾ ਕਿਉਂਕਿ ਅਸੀਂ ਇਦਾਂ ਦਾ ਕੁਝ ਦੇਖਿਆ ਨਹੀਂ ਜੋ ਵੀ ਕੁਝ ਕੀਤਾ ਸੰਸਥਾ ਵੱਲੋਂ ਹੀ ਹੋ ਰਿਹਾ ਹੈਗਾ ਜਿਹੜੀਆਂ ਸੰਸਥਾਵਾਂ ਖੁੱਲੀਆਂ ਹੋਈਆਂ ਹੈਗੀਆਂ ਉਹਨਾਂ ਨੇ ਆ ਕੇ ਇੱਥੇ ਜਿਹੜਾ ਉਪਰਾਲਾ ਕੀਤਾ ਸੰਸਥਾ ਵੱਲੋਂ ਹੀ ਹੋ ਰਿਹਾ ਹੈਗਾ ਜ਼ਿਆਦਾਤਰ ਲੋਕਾਂ ਨੂੰ ਕੀ ਫੀਲ ਕਰਨਾ ਚਾਹੋਗੇ ਇਹਨਾਂ ਦੇ ਵਾਸਤੇ ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦੀ ਦੇਖੋ ਆਪਣੇ ਬਠਿੰਡਾ ਸ਼ਹਿਰ 'ਚ ਫਸਟ ਟਾਈਮ ਜਿਹੜਾ ਹੋਇਆ ਹੈਗਾ ਤੇ ਆਪਾਂ ਨੂੰ ਇਹਨਾਂ ਦਾ ਵੀ ਆਪਣਾ ਭਾਈਚਾਰਾ ਮੰਨ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਜੋ ਵੀ ਕਿਸੇ ਤੋਂ ਕੁਝ ਵੀ ਸਰਦਾ ਹੈਗਾ ਤਾਂ ਇਹਨਾਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ ਹਾਂਜੀ ਭਾਈ ਸਾਹਿਬ ਕੀ ਨਾਮ ਹੈ ਤੁਹਾਡਾ ਤੇ ਕਿੱਥੇ ਇੱਥੇ ਆਪਣਾ ਨਾਮ ਜੀ ਹੈਪੀ ਕੁਮਾਰ ਆ ਜੀ ਆਪਣੀ ਸਾਈ ਨਗਰ ਮਹੱਲੇ 'ਚ ਹੀ ਰਹਿੰਦੇ ਆ ਇੱਥੇ 9 ਨੰਬਰ ਗਲੀ 'ਇਪਣੇ ਕੀ ਹੋਇਆ ਕੀ ਸੀਗਾ ਤੇ ਇੱਥੇ ਸਰਕਾਰ ਵੱਲੋਂ ਕੋਈ ਸਹੂਤਾ ਦਿੱਤੀ ਗਈ ਹੈ ਨਹੀਂ ਇੱਥੇ ਹੋਇਆ ਇਹ ਸੀਗਾ ਜੀ ਰਾਤ ਦੇ 1 ਵਜੇ ਦਾ ਟਾਈਮ ਸੀਗਾ ਇੱਥੋਂ ਆਪਣੇ ਸੂਆ ਟੁੱਟ ਗਿਆ ਸੀਗਾ ਤੇ ਅਸੀਂ ਤਾਂ ਸੁੱਤੇ ਪਏ ਸੀ ਸਾਰੇ ਮਹੱਲੇ ਵਾਲੇ ਤੇ ਜਿਵੇਂ ਕਿਸੇ ਨੂੰ ਪਤਾ ਲੱਗਿਆ ਉਹਨਾਂ ਨੇ ਸਾਰੇ ਮਹੱਲੇ 'ਚ ਇਨਫੋਰਮ ਕੀਤਾ ਸਾਡੇ ਕੋਲ ਫੋਨ ਵਗੈਰਾ ਹੈ ਅਸੀਂ ਤਾਂ ਕਰੀਬ ਢਾਈ ਵਜੇ ਉੱਠਿਆ ਜਿਹੜੇ ਘੰਟਾ ਸਾਨੂੰ ਬਾਅਦ ਪਤਾ ਲੱਗਿਆ ਜਦੋਂ ਅਸੀਂ ਉੱਠਿਆ ਬਾੜ ਜਦੋਂ ਗੇਟ ਖੋਲਿਆ ਉਸ ਤੋਂ ਦੇਖਿਆ ਤਾਂ ਪਾਣੀ ਬਹੁਤ ਜ਼ਿਆਦਾ ਘਰ ਦੇ ਬਾਹਰ ਮਤਲਬ ਸਾਡਾ ਜਿਹੜਾ ਘਰ ਸੀ ਘਿਰ ਚੁੱਕਾ ਸੀ ਪਾਣ ਨਾਲ ਸਾਡੀ ਗੱਡੀ ਸੀ ਅਸੀਂ ਉਹ ਵਸ ਉਹ ਗੱਡੀ ਕੱਢੀ ਔਨਲੀ ਕਰ ਲਈ ਬਾਕੀ ਸਾਰਾ ਪਰਿਵਾਰ ਉੱਥੇ ਰਹਿ ਪਿਆ ਜਦੋਂ ਅਸੀਂ ਬਾਹਰ ਆਏ ਇੱਥੇ ਜਦੋਂ ਬਾਹਰ ਆ ਕੇ ਦੇਖਿਆ ਆਪਣੇ ਐਮਸੀ ਜੈਨ ਸੀਗੇ ਤੇ ਆਂਟੀ ਕਮਲਜੀ ਤੇ ਮਹੱਲੇ ਵਾਲੇ ਇਕੱਠੇ ਹੋਏ ਸੀਗੇ ਤੇ ਉਹਨਾਂ ਨੇ ਕਿਹਾ ਵੀ ਐਂ ਕਰਕੇ ਸੂਆ ਟੁੱਟ ਗਿਆ ਜੀ ਸਰਕਾਰ ਵੱਲੋਂ ਕੋਈ ਤੁਹਾਨੂੰ ਸਹੂਲਤ ਦਿੱਤੀ ਗਈ ਹੈ ਤੇ ਖਾਣ ਪੀਣ ਦੀ ਕਿਸ ਤਰ੍ਹਾਂ ਤੇ ਪਾਣੀ ਦੀ ਤੁਹਾਡੇ ਮਕਾਨਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਹੈਗੀ ਇੱਥੇ ਨਹੀਂ ਸਰਕਾਰ ਵੱਲੋਂ ਹਜੇ ਤੱਕ ਤਾਂ ਕੋਈ ਉਹ ਨਹੀਂ ਕੀਤਾ ਉਹਨਾਂ ਨੇ ਅੱਜ ਜਿਵੇਂ ਉਸ ਟਾਈਮ ਤਾਂ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਅਸੀਂ ਸਵੇਰ ਤੱਕ ਵੇਟ ਕਰਦੇ ਰਹੇ ਉਸ ਤੋਂ ਬਾਅਦ ਅਸੀਂ ਖੁਦ ਜਾ ਕੇ ਬੀਬੀ ਵਾਲਾ ਪਿੰਡ ਜਿਹੜੇ ਐਮਸੀ ਜਾਨ ਸੀਗੇ ਉਹਨਾਂ ਦੀ ਆਪ ਦੀ ਗੱਡੀ ਤੇ ਜਾ ਕੇ ਬੀਬੀ ਵਾਲਾ ਪਿੰਡ ਸੂਆ ਜਿਹੜਾ ਹੈਗਾ ਉੱਥੇ ਅਸੀਂ ਬੰਦ ਕਰਵਾਇਆ ਗੇਟ ਉਸ ਤੋਂ ਬਾਅਦ ਬੰਦ ਕਰਨ ਦੇ ਬਾਵਜੂਦ ਵੀ ਥੋੜਾ ਥੋੜਾ ਮਤਲਬ ਗੈਪ ਸੀਗਾ ਪਾਣੀ ਫਿਰ ਵੀ ਆਉਂਦਾ ਰਿਹਾ ਫਿਰ ਉਸ ਤੋਂ ਬਾਅਦ ਅਸੀਂ 4 ਵਜੇ ਫਿਰ ਦੁਬਾਰਾ ਗਏ ਉੱਥੇ ਅਸੀਂ ਖੁਦ ਜਾ ਕੇ ਚੈੱਕ ਕਰਿਆ ਪਾਣੀ ਬੰਦ ਨਹੀਂ ਹੋ ਰਿਆ ਸੀਗਾ ਉਸ ਤੋਂ ਬਾਅਦ ਜਿਹੜੇ ਵੀ ਅਧਿਕਾਰੀ ਆਏ ਉਹ ਇਹ ਕਹਿ ਕੇ ਜਾ ਰਹੇ ਸੀਗੇ ਵੀ ਕੋਈ ਗੱਲ ਨਹੀਂ ਸੀ ਹੱਲ ਕਰਦੇ ਆ ਕਰਦੇ ਆ ਨਾ ਉਸ ਤੋਂ ਬਾਅਦ ਐਂਡੀਆਰਐਫ ਦੀ ਕੋਈ ਟੀਮ ਆਈ ਸਾਡੇ ਕੋਲ ਜਿਹੜੇ ਸਾਡੇ ਰਿਸ਼ਤੇਦਾਰ ਸੀ ਮੁੰਡੇ ਉਹ ਆਏ ਉਹਨਾਂ ਨੇ ਸਾਡੇ ਨਾਲ ਲੱਗ ਕੇ ਜਿਹੜੇ ਲੇਡੀ ਸੀਗੇ ਜਾਂ ਬੱਚੇ ਸੀ ਉਹਨਾਂ ਨੂੰ ਸਾਨੂੰ ਨਾਲ ਲਾ ਕੇ ਕਢਾਇਆ ਕੋਈ ਐਂਡੀਆਰਐਫ ਦੀ ਕੋਈ ਟੀਮ ਨਹੀਂ ਆਈ ਸੀਗੀ ਓਨਲੀ ਸਿਵਲ ਡਿਫੈਂਸ ਦੀ ਟੀਮ ਆਈ ਉਹ ਵੀ ਕੀ ਕਰਦੇ ਉਹ ਕਹਿੰਦੇ ਸੀ ਸਾਨੂੰ ਬੋਟ ਵਗੈਰਾ ਮਿਲੇ ਤਾਂ ਫੇਰ ਅਸੀਂ ਜਾ ਕੇ ਕੱਢ ਸਕਦੇ ਆ ਤੇ ਐਂਡੀਆਰਐਫ ਵਗੈਰ ਦੀ ਕੋਈ ਟੀਮ ਨਹੀਂ ਆਈ ਉਸ ਤੋਂ ਬਾਅਦ ਜਿਹੜੇ ਨਹਿਰੀ ਡਿਪਾਰਟਮੈਂਟ ਦੇ ਸੀਗੇ ਉਹਨਾਂ ਨੂੰ ਅਸੀਂ ਦੱਸਿਆ ਉਹ ਆਏ ਉੱਥੇ ਉਹ ਕਹਿੰਦੇ ਵੀ ਪਾਣੀ ਦਾ ਬਹਾਵ ਜ਼ਿਆਦਾ ਵੀ ਅਸੀਂ ਹਜੇ ਕੁਝ ਨਹੀਂ ਕਰ ਸਕਦੇ ਵੀ ਜਦੋਂ ਪਾਣੀ ਰੁਗੋ ਉਸ ਤੋਂ ਬਾਅਦ ਹੀ ਆਪਾਂ ਕੋਈ ਹੱਲ ਕਰ ਸਕਦੇ ਹਾਂ ਜਿਹੜਾ ਉਹਨਾਂ ਘਰਾਂ ਦਾ ਨੁਕਸਾਨ ਹੋਇਆ ਉਹਦੀ ਪਰਪਾਈ ਲਈ ਕੋਈ ਕੋਈ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਇਹਦੇ ਬਾਰੇ ਹਾਂਜੀ ਅਸੀਂ ਅਸੀਂ ਅੱਜ ਜਗਰੂਪ ਸਿੰਘ ਅੱਜ ਆਇਆ ਸਭ ਤੋਂ ਉਹਨਾਂ ਨੂੰ ਤਾਂ ਇੱਕ ਦਿਨ ਪਹਿਲਾਂ ਆਉਣਾ ਚਾਹੀਦਾ ਸੀਗਾ ਨਾਲ ਦੀ ਨਾਲ ਆਉਣਾ ਚਾਹੀਦਾ ਸੀ ਬਟ ਉਹਨਾਂ ਨੇ ਅੱਜ ਡੇਢ ਦਿਨ ਬਾਅਦ ਅੱਜ ਆਇਆ ਉਹ ਕਿ ਕਮਿਸ਼ਨ ਸਾਹਿਬ ਆਏ ਸੀ ਲੇਡੀ ਸੀ ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਮੈਡਮ ਹੁੰਦਾ ਕਿਹੜੇ ਸੀ ਦੋਨੇ ਆਏ ਸੀਗੇ ਉਹ ਕਹਿ ਕੇ ਗਿਆ ਵੀ ਕੋਈ ਗੱਲ ਨਹੀਂ ਜਿਹੜਾ ਨੁਕਸਾਨ ਹੋਇਆ ਵੀ ਅਸੀਂ ਤੁਹਾਨੂੰ ਦੇਵਾਂਗੇ ਵੀ ਚੈਕਿੰਗ ਕਰਕੇ ਜਦੋਂ ਪਾਣੀ ਸੋ ਗਿਆ ਉਸ ਤੋਂ ਬਾਅਦ ਘਰਾਂ ਦੇ ਵਿੱਚ ਜਿੰਨਾ ਜਿੰਨਾ ਉਹ ਚੈੱਕ ਕਰਕੇ ਵੀ ਅਸੀਂ ਕਹਿੰਦੇ ਅਸੀਂ ਤੁਹਾਨੂੰ ਮੁਆਵਜ਼ਾ ਦੇਵਾਂਗੇ ਅਸੀਂ ਇੱਕ ਉਹਨਾਂ ਕੋਲ ਆ ਮੰਗ ਰੱਖੀ ਸੀਗੀ ਵੀ ਇਹ ਜਿਹੜਾ ਸੂਆ ਹੈ ਸੈਕਿੰਡ ਟਾਈਮ ਹੋਇਆ ਹੈ ਬ੍ਰੇਕ ਇਹ ਫਰਸਟ ਟਾਈਮ ਨਹੀਂ ਹੋਇਆ ਕਿਉਂ ਅਸੀਂ ਉਹਨਾਂ ਨੇ ਇਹੀ ਗੱਲ ਅਸੀਂ ਇਹੀ ਮੰਗ ਰੱਖੀ ਇੱਕ ਤਾਂ ਇੱਥੇ ਦਵਾਰ ਬਣਾਈ ਜਾਵੇ ਸੂਏ ਦੇ ਬੈਕ ਜਿੱਥੇ ਜਿੱਥੋਂ ਬ੍ਰੇਕ ਹੋ ਰਿਹਾ ਵੀ ਪਰਮਾਨੈਂਟ ਪੀਵੀਸੀ ਜਿਹੜੀ ਵੀ ਦਵਾਰ ਬਣਾਈ ਜਾਵੇ ਪ੍ਰੋਪਰ ਪੱਕੀ ਵੀ ਇਹ ਸਾਨੂੰ ਦੁਬਾਰਾ ਚੀਜ਼ ਫੇਸ ਨਾ ਕਰਨੀ ਪਵੇ ਇੱਕ ਅਸੀਂ ਉਹਨਾਂ ਨੇ ਇਹ ਮੰਗ ਰੱਖੀ ਸੀ ਕਿਉਂਕਿ ਸਾਡੇ ਗਲੀਆਂ ਦੇ ਵਿੱਚ ਚਾਰ ਗਲੀਆਂ ਨੇ ਇਹਨਾਂ ਦੇ ਵਿੱਚ ਸੀਵਰੇਜ ਹੈ ਨਹੀਂ ਜੀ ਇੱਕ ਤੋਂ 6 ਤੱਕ ਸੀਵਰੇਜ ਸੀਗਾ 7 8 9 10 ਦੇ ਵਿੱਚ ਹੈ ਨਹੀਂ ਸੀ ਉਹਦੇ ਕਰਕੇ ਸਾਨੂੰ ਜ਼ਿਆਦਾ ਨੁਕਸਾਨ ਹੋ ਰਿਹਾ ਕਿਉਂਕਿ ਜਿਹੜੀ 6 ਨੰਬਰ ਤੋਂ ਪਹਿਲ ਗਲੀਆਂ ਨੇ ਉਹਨਾਂ ਵਿੱਚ ਸੀਗਾ ਹੀ ਸੀਵਰੇਜ ਉਹਨਾਂ ਨੇ ਕੀ ਕੀਤਾ ਜਦੋਂ ਉਹਨਾਂ ਨੇ ਟੱਕਣ ਵਗੈਰਾ ਖੋਲਦੇ ਪਾਣੀ ਸਾਰਾ ਚਲਾ ਗਿਆ ਤੇ ਨਾ ਸੀਵਰੇਜ ਹੈਗਾ ਨਾ ਆਪਣੇ ਟੂਟੀਆਂ ਸੀਗੀਆਂ ਆ ਗਲੀ ਦੇ ਵਿੱਚ ਜੀ ਤਾਂ ਕਰਕੇ ਸਾਡਾ ਬੜਾ ਨੁਕਸਾਨ ਹੋ ਰਿਹਾ ਹੁਣ ਵੀ ਤੁਸੀਂ ਜਾ ਕੇ ਦੇਖੋਗੇ ਤਿੰਨ ਚਾਰ ਚਾਰ ਫੁੱਟ ਅਜੇ ਵੀ ਇਸ ਟਾਈਮ ਪਾਣੀ ਹੈਗਾ ਉੱਥੇ ਤੇ ਉਸ ਤੋਂ ਬਾਅਦ ਨਗਰ ਨਿਗਮ ਨੇ ਖੁਦ ਉਹਨਾਂ ਨੇ ਆਪ ਦੇ ਜਨਰੇਟਰ ਵਗੈਰਾ ਲਗਾ ਕੇ ਮਸ਼ੀਨਾਂ ਲਵਾ ਕੇ ਉਹ ਪਾਣੀ ਕੱਢ ਰਿਹਾ ਜੀ ਉਹਨਾਂ ਨੇ ਬਹੁਤ ਸਾਡੀ ਸਹਾਇਤਾ ਕੀਤੀ ਹੈ ਨਗਰ ਨਿਗਮ ਵਾਲੇ ਬਾਕੀ ਮੇਅਰ ਸਾਹਿਬ ਨੇ ਵੀ ਜਿੰਨਾ ਹੋਇਆ ਉਹਨਾਂ ਨੇ ਸਾਡੀ ਸਹਾਇਤਾ ਕੀਤੀ ਹੈ ਬਾਕੀ ਅੱਜ ਜਗਰੂਪ ਗਿਲ ਐਮਓ ਆਇਆ ਉਹ ਸਾਨੂੰ ਇਹ ਵੀ ਵਿਸ਼ਵਾਸ ਦਿਵਾ ਕੇ ਵੀ ਅਸੀਂ ਤੁਹਾਡਾ ਹੱਲ ਕਰਾਂਗੇ ਹੁਣ ਦੇਖੋ ਵੀ ਉਹ ਸਾਨੂੰ ਲਾਰਾ ਲਾ ਕੇ ਗਿਆ ਜਾਂ ਕਿਵੇਂ ਉਹ ਇੱਕ ਵਾਰੀ ਕਹਿ ਕੇ ਗਿਆ ਸਾਨੂੰ ਜ਼ਰੂਰ ਇਹ ਚੀਜ਼ ਦਾਈ